ਤਿੰਨ ਲੱਖ ਦਸ ਹਜ਼ਾਰ ਰੁਪਈਏ ਦਾ ਕਿਸੇ ਦੇ ਨਾਲ ਫਰੋਡ ਹੋਇਆ ਸੀਗਾ, ਜੋ ਕਿ ਹਰਿਆਣੇ ਤੋਂ ਕਾਲ ਆਉਂਦੀ ਹੈ ਸਾਈਬਰ ਸਟੇਸ਼ਨ ਤੋਂ ਵੀ ਤੁਹਾਡੇ ਅਕਾਊਂਟ ਦੇ ਵਿੱਚ ਇਸ ਤਰ੍ਹਾਂ ਮਤਲਬ ਕਿ ਕੁਲਦੀਪ ਸਿੰਘ ਨਾਂ ਦੇ ਕੁਮਾਰ ਦੇ ਪੈਸੇ ਆਏ ਨੇ। ਸਾਡੇ ਕੋਲ ਦਿਨ ਦੇ ਵਿੱਚ ਕਈ ਬੰਦੇ ਆਉਂਦੇ, ਕੋਈ ਪਤਾ ਨਹੀਂ ਹੁੰਦਾ, ਇੰਨੀ ਸ਼ਕਲਾਂ ਪਛਾਣ ਦੇ ਵਿੱਚ ਨਹੀਂ ਰਹਿੰਦੀਆਂ, ਬਾਕੀ ਅਣਪਛਾਤੇ ਬੰਦੇ ਸੀਗੇ।
ਕਿਤੇ ਨਾ ਕਿਤੇ ਉਹਨਾਂ ਤੁਹਾਨੂੰ ਦੁਕਾਨ ਤੇ ਆ ਕੇ ਕੀ ਦਾਅਵਾ ਕੀਤਾ?
ਬਾਕੀ ਜੋ ਸਾਡੇ ਨਾਲ ਹੋਇਆ ਬਹੁਤ ਧੱਕਾ ਹੋਇਆ, ਮਤਲਬ ਕਿ ਬਿਲਕੁਲ ਫਰੋਡ ਦਾ ਨਾਂ ਲੱਗਦਾ ਪਿਆ। ਐਸ ਐਚ ਓ ਸਾਹਿਬ ਦਾ ਫੋਨ ਆਇਆ ਸੀਗਾ, ਉਹਨਾਂ ਨੇ ਉਹ ਆਖਿਆ ਸੀਗਾ ਵੀ ਤੁਹਾਡੇ ਅਕਾਊਂਟ ਦੇ ਵਿੱਚ ਮਤਲਬ ਕਿ ਫੇਕ ਫਰੋਡ ਜਿਹੜੀ ਮਨੀ ਆਈ ਹੈ।
ਲੱਗਦਾ ਨਹੀਂ ਪਿੰਡ ਦੇ ਵਿੱਚ ਤੁਸੀਂ ਦੁਕਾਨਦਾਰੀ ਕਰ ਰਹੇ ਹੋ ਇੱਕ, ਔਰ ਜਿਹੜਾ ਡਿਜੀਟਲ ਇੰਡੀਆ ਬਣਾਉਣ ਦਾ ਸੁਪਨਾ ਸਭ ਨੇ ਵੇਖਿਆ ਸੀ, ਕਿਤੇ ਨਾ ਕਿਤੇ ਦੁਕਾਨਦਾਰਾਂ ਦੇ ਉੱਪਰ ਪੁੱਠਾ ਪੈ ਗਿਆ, ਦੁਕਾਨਦਾਰਾਂ ਨਾਲ ਗਲਤ ਹੋ ਗਿਆ।
ਬਹੁਤ ਫਾਇਦੇਮੰਦ ਹੈ ਕਿ ਜਿਹੜਾ ਗੂਗਲ ਪੇ ਚਲਾਇਆ ਇਹਨਾਂ ਨੇ, ਪਰ ਕਿਤੇ ਨਾ ਕਿਤੇ ਨੁਕਸਾਨ ਦਾ ਕਾਰਨ ਵੀ ਹੈਗਾ।
ਸੋ ਜਿੱਥੇ ਕਿ ਪੂਰੇ ਇੰਡੀਆ ਨੂੰ ਡਿਜੀਟਲ ਬਣਾਉਣ ਦੇ ਸੁਪਨੇ ਦੇਖੇ ਜਾ ਰਹੇ ਨੇ, ਉੱਥੇ ਕਿਤੇ ਨਾ ਕਿਤੇ ਦੁਕਾਨਦਾਰਾਂ ਲਈ ਮੁਸੀਬਤਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਇਸ ਵਕਤ ਮੌਜੂਦ ਅੰਮ੍ਰਿਤਸਰ ਦੇ ਪਿੰਡ ਭੈਣੀ ਵਿਖੇ, ਜਿੱਥੇ ਕਿ ਇੱਕ ਦੁਕਾਨਦਾਰ ਦੇ ਨਾਲ ਪੰਜਾਹ ਹਜ਼ਾਰ ਰੁਪਏ ਦਾ ਘਪਲਾ ਕੀਤਾ ਗਿਆ ਵਾ। ਹਰਿਆਣੇ ਦੇ ਵਿੱਚੋਂ ਕਿਸੇ ਨਾਲ ਅਮਾਉਂਟ ਦਾ ਫਰਾਡ ਕਰਕੇ ਉਹ ਅਕਾਊਂਟ ਪੰਜਾਬ ਦੇ ਵਿੱਚ ਕਈ ਸ਼ਹਿਰਾਂ ਵਿੱਚ ਟ੍ਰਾਂਸਫਰ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਦੁਕਾਨਦਾਰਾਂ ਕੋਲੋਂ ਉਹ ਜਿਹੜੀ ਰਾਸ਼ੀ ਔਰ ਰਕਮ ਹੈ ਨਗਦ ਰੂਪ ਦੇ ਵਿੱਚ ਲੈ ਕੇ ਦੁਕਾਨਦਾਰਾਂ ਦੇ ਜਿਹੜੇ ਅਕਾਊਂਟ ਨੇ ਉਹ ਪਿੱਛੋਂ ਫਰੀਜ਼ ਕਰ ਦਿੱਤੇ ਗਏ ਨੇ। ਸੋ ਇਹ ਮਾਮਲਾ ਜਿਹੜਾ ਬੜਾ ਭਖਦਾ ਨਜ਼ਰ ਆ ਰਿਹਾ। ਸੋ ਇਸ ਵਕਤ ਮੌਜੂਦ ਹਾਂ ਦੁਕਾਨ ਦੇ ਕੋ- ਵਿੱਚ। ਸੋ ਭਾਜੀ, ਜਿਹੜਾ ਦਾਅਵਾ ਕੀਤਾ ਗਿਆ ਤੁਹਾਡੇ ਵੱਲੋਂ ਕਿ ਹਰਿਆਣੇ ਦੇ ਵਿੱਚ ਕਿਸੇ ਦੀ ਜਿਹੜੀ ਮਨੀ ਫਰਾਡ ਕਰਕੇ ਤੁਹਾਡੇ ਖਾਤੇ ਵਿੱਚ ਪਾ ਕੇ ਤੁਹਾਡੇ ਕੋਲੋਂ ਕੈਸ਼ ਲਿੱਤਾ ਗਿਆ, ਇਸ ਦੇ ਬਾਰੇ ਸਾਰਾ ਮਾਮਲਾ ਜ਼ਰੂਰ ਸਮਝਾਇਆ ਜਾਵੇ।
ਸਰ, ਸਤਾਰਾਂ ਤਰੀਕ ਦੀ ਗੱਲ ਹੈ, ਆਹ ਪਰਚਾ ਮੇਰੇ ਹੱਥ ਦੇ ਵਿੱਚ ਹੈ। ਤਿੰਨ ਲੱਖ ਦਸ ਹਜ਼ਾਰ ਰੁਪਈਏ ਦਾ ਕਿਸੇ ਦੇ ਨਾਲ ਫਰੋਡ ਹੋਇਆ ਸੀਗਾ, ਜੋ ਕਿ ਮੇਰੇ ਅਕਾਊਂਟ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਗਾ ਪਾ ਕੇ ਮੇਰੇ ਤੋਂ ਕੈਸ਼ ਲਿੱਤੇ ਗਏ ਹੈ। ਅਤੇ ਉਸ ਤੋਂ ਬਾਅਦ ਉਹਨਾਂ ਨੇ ਘੰਟੇ ਦੋ ਘੰਟੇ ਬਾਅਦ ਉਹਨਾਂ ਨੇ ਕੰਪਲੇਂਟ ਪਾਤੀ ਵੀ ਸਾਡੇ ਨਾਲ ਫਰੋਡ ਹੋ ਗਿਆ, ਸਾਡੇ ਗਲਤ ਅਕਾਊਂਟ ਦੇ ਵਿੱਚ ਪੈਸੇ ਟ੍ਰਾਂਸਫਰ ਹੋ ਗਏ ਆ, ਸਾਨੂੰ ਜੋ ਕਿ ਸਾਨੂੰ ਪੈਸੇ ਵਾਪਸ ਮਿਲਣੇ ਚਾਹੀਦੇ ਆ। ਅਤੇ ਉਸ ਤੋਂ ਬਾਅਦ ਸਾਨੂੰ ਸਾਈਬਰ ਹਰਿਆਣੇ ਤੋਂ ਕਾਲ ਆਉਂਦੀ ਹੈ ਸਾਈਬਰ ਸਟੇਸ਼ਨ ਤੋਂ ਵੀ ਤੁਹਾਡੇ ਅਕਾਊਂਟ ਦੇ ਵਿੱਚ ਇਸ ਤਰ੍ਹਾਂ ਮਤਲਬ ਕਿ ਕੁਲਦੀਪ ਸਿੰਘ ਨਾਂ ਦੇ ਕੁਮਾਰ ਦੇ ਪੈਸੇ ਆਏ ਨੇ ਅਤੇ ਜੋ ਕਿ ਉਹਦੇ ਨਾਲ ਫਰੋਡ ਹੋ ਚੁੱਕਿਆ, ਤੁਸੀਂ ਉਹਦੇ ਪੈਸੇ ਵਾਪਸ ਦੇ ਦਿਓ।
ਤੇ ਭਾਜੀ, ਜਿਹੜੀ ਇਹ ਰਾਸ਼ੀ ਹੈ ਤੁਹਾਡੀ ਦੁਕਾਨ ਤੇ ਆ ਕੇ ਜਿਹੜੀ ਰਕਮ ਹੈ, ਕੌਣ ਦੇ ਕੇ ਗਿਆ ਸੀਗਾ, ਕਿਹੜੇ ਬੰਦੇ ਸੀਗੇ, ਇਹਦੇ ਬਾਰੇ ਜ਼ਰੂਰ ਦੱਸੋ।
ਭਾਈ ਅਣਪਛਾਤੇ ਬੰਦੇ ਸੀਗੇ, ਇਹਨਾਂ ਨੂੰ ਅਸੀਂ ਵੀ ਨਹੀਂ ਜਾਣਦੇ, ਕਿਉਂਕਿ ਸਾਡਾ ਔਨਲਾਈਨ ਦਾ ਕੰਮ ਹੈ, ਇੱਥੋਂ ਦੁਕਾਨਦਾਰੀ ਦਾ ਕੰਮ ਆ। ਸਾਡੇ ਕੋਲ ਦਿਨ ਦੇ ਵਿੱਚ ਕਈ ਬੰਦੇ ਆਉਂਦੇ, ਕੋਈ ਪਤਾ ਨਹੀਂ ਹੁੰਦਾ, ਇੰਨੀ ਸ਼ਕਲਾਂ ਪਛਾਣ ਦੇ ਵਿੱਚ ਨਹੀਂ ਰਹਿੰਦੀਆਂ, ਬਾਕੀ ਅਣਪਛਾਤੇ ਬੰਦੇ ਸੀਗੇ।
ਪਰ ਕਿਤੇ ਨਾ ਕਿਤੇ ਉਹਨਾਂ ਤੁਹਾਨੂੰ ਦੁਕਾਨ ਤੇ ਆ ਕੇ ਕੀ ਦਾਅਵਾ ਕੀਤਾ ਕਿ ਤੁਸੀਂ ਜਿਹੜਾ ਉਹਨਾਂ ਨੂੰ ਪੰਜਾਹ ਹਜ਼ਾਰ ਕੈਸ਼ ਦਿੱਤਾ, ਇਹਦਾ ਕੀ ਜਿਹੜੀ ਗੇਮ ਬਣੀ, ਇਹ ਦੱਸੋ।
ਇਹ ਭਾਈ ਸਾਡਾ ਔਨਲਾਈਨ ਦਾ ਕੰਮ ਆ, ਮਤਲਬ ਕਿ ਸਾਡੇ ਕੋਲ ਕਈ ਆਉਂਦੇ, ਆਖਦੇ ਵੀ ਸਾਨੂੰ ਕੈਸ਼ ਪੈਸੇ ਚਾਹੀਦੇ ਆ, ਅਤੇ ਸਾਡੇ ਚਾਰਜਿਸ ਵਗੈਰਾ ਹੁੰਦੇ, ਜੋ ਸਾਡੇ ਚਾਰਜਿਸ ਹੁੰਦੇ ਉਹ ਅਸੀਂ ਕੱਟ ਲਈਦੇ ਆ, ਬਾਕੀ ਜੋ ਉਹਨਾਂ ਦੀ ਪੇਮੈਂਟ ਹੁੰਦੀ ਅਸੀਂ ਦੇ ਦਈਦੀ ਉਹਨਾਂ ਨੂੰ। ਬਾਕੀ ਜੋ ਸਾਡੇ ਨਾਲ ਹੋਇਆ ਬਹੁਤ ਧੱਕਾ ਹੋਇਆ, ਮਤਲਬ ਕਿ ਪੰਜਾਹ ਹਜ਼ਾਰ ਰੁਪਈਏ ਦਾ ਸਾਡਾ ਬਿਲਕੁਲ ਫਰੋਡ ਦਾ ਨਾਂ ਲੱਗਦਾ ਪਿਆ, ਜੋ ਕਿ ਸਾਡਾ ਮਤਲਬ ਕਿ ਉਹਦੇ ਨਾਲ ਕੋਈ ਲੈਣਾ ਦੇਣਾ।
ਭਾਜੀ, ਜਿਹੜੀ ਵਾਰਦਾਤ ਹੈ, ਜਿਹੜਾ ਇਨਸਾਨ ਨੇ ਜਿਹੜੇ ਜਿਨ੍ਹਾਂ ਦੇ ਨਾਲ ਅਮਾਉਂਟ ਆਈ ਹੈ, ਇਹ ਹਰਿਆਣੇ ਤੋਂ ਨੇ। ਉਹ ਤੋਂ ਹਰਿਆਣੇ ਤੋਂ ਕਿਸੇ ਅਧਿਕਾਰੀ ਦਾ, ਕਿਸੇ ਪੁਲਿਸ ਵਾਲੇ ਦਾ ਤੁਹਾਡੇ ਨਾਲ ਗੱਲਬਾਤ ਨਹੀਂ ਹੋਈ?
ਨਹੀਂ, ਪੁਲਿਸ ਵਾਲੇ ਦੀ ਹੋਈ ਆ, ਐਸ ਐਚ ਓ ਸਾਹਿਬ ਦਾ ਫੋਨ ਆਇਆ ਸੀਗਾ, ਉਹਨਾਂ ਨੇ ਇਹੋ ਆਖਿਆ ਸੀਗਾ ਵੀ ਤੁਹਾਡੇ ਅਕਾਊਂਟ ਦੇ ਵਿੱਚ ਮਤਲਬ ਕਿ ਫੇਕ ਫਰੋਡ ਜਿਹੜੀ ਮਨੀ ਆਈ ਹੈ ਅਤੇ ਉਹਦੇ ਵਿੱਚ ਤੁਹਾਡੇ 'ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਅਸੀਂ ਤਾਂ ਆਖਿਆ ਵੀ ਸਾਡੇ ਨਾਲ ਕੋਈ, ਸਾਡਾ ਦੁਕਾਨਦਾਰੀ ਦਾ ਕੰਮ ਹੈ, ਸਾਡਾ ਕੋਈ ਇਹੋ ਜਿਹਾ ਚੋਰ ਵਾਲਾ ਚੋਰੀ ਚੱਕੀ ਵਾਲਾ ਕੰਮ ਨਹੀਂ ਹੈਗਾ, ਨਾ ਕੋਈ ਬਲੈਕ ਦਾ ਕੰਮ ਆ। ਅਤੇ ਉਹਨਾਂ ਨੇ ਆਖਿਆ ਬਾਕੀ ਜਿਹੜੀ ਕੰਪਲੇਂਟ ਹੈ ਉਹ ਦਰਜ ਕੀਤੀ ਜਾਊਗੀ।
ਲੱਗਦਾ ਨਹੀਂ ਪਿੰਡ ਦੇ ਵਿੱਚ ਤੁਸੀਂ ਦੁਕਾਨਦਾਰੀ ਕਰ ਰਹੇ ਹੋ ਇੱਕ, ਔਰ ਜਿਹੜਾ ਡਿਜੀਟਲ ਇੰਡੀਆ ਬਣਾਉਣ ਦਾ ਸੁਪਨਾ ਸਭ ਨੇ ਵੇਖਿਆ ਸੀ, ਕਿਤੇ ਨਾ ਕਿਤੇ ਦੁਕਾਨਦਾਰਾਂ ਦੇ ਉੱਪਰ ਪੁੱਠਾ ਪੈ ਗਿਆ, ਦੁਕਾਨਦਾਰਾਂ ਨਾਲ ਗਲਤ ਹੋ ਰਿਹਾ।
ਬਹੁਤ ਜ਼ਿਆਦਾ ਭਾਈ ਨੁਕਸਾਨ ਹੁੰਦਾ ਪਿਆ, ਕਿਉਂਕਿ ਨੌਲੇਜ ਦੇ ਵਿੱਚ ਨਹੀਂ ਸੀ ਕਿ ਵੀ ਆਹ ਕੁਝ ਹੋਊਗਾ। ਇਹ ਹੋ ਸਕਿਆ ਡਿਜੀ ਡਿਜੀਟਲ ਹੈ ਜਿਹੜਾ ਵੀ ਚਲੋ ਬਹੁਤ ਫਾਇਦੇਮੰਦ ਹੈ ਕਿ ਜਿਹੜਾ ਗੂਗਲ ਪੇ ਚਲਾਇਆ ਇਹਨਾਂ ਨੇ, ਪਰ ਕਿਤੇ ਨਾ ਕਿਤੇ ਨੁਕਸਾਨ ਦਾ ਕਾਰਨ ਵੀ ਹੈਗਾ।
ਤੇ ਜਿਹੜੇ ਅ, ਜਿਹੜਾ ਅੱਜ ਜ਼ਰੂਰ ਜਿਹੜਾ ਨੋਟਿਸ ਆਇਆ, ਇਹਦੇ ਬਾਰੇ ਵੀ ਜ਼ਰੂਰ ਦੱਸਿਆ ਜਾਵੇ, ਕਿਹੜੇ ਬੰਦੇ ਸੀਗੇ ਹਰਿਆਣੇ ਦੇ ਜਿਨ੍ਹਾਂ ਨਾਲ ਇਹ ਫਰਾਡ ਹੋਇਆ ਤੇ ਇਹਦੀ ਜਿਹੜੀ ਰਾਸ਼ੀ ਹੈ ਤੁਹਾਡੇ ਅਕਾਊਂਟ 'ਚ ਆਈ ਹੈ, ਜ਼ਰੂਰ ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ।
ਇਹ ਕੁਲਦੀਪ ਕੁਮਾਰ ਦਾ ਨਾਮ ਦਾ ਬੰਦਾ ਆ, ਉਹਦੇ ਨਾਲ ਉਹਦੇ ਨਾਂ 'ਤੇ ਤਿੰਨ ਲੱਖ ਦਸ ਹਜ਼ਾਰ ਅਕਾਊ ਮਤਲਬ ਕਿ ਫਰੋਡ ਹੋਇਆ ਪੈਸੇ ਦਾ, ਅਤੇ ਜੋ ਕਿ ਉਹਨਾਂ ਵੱਖ ਵੱਖ ਅਕਾਊਂਟਾਂ ਦੇ ਵਿੱਚ ਟਰਾਂਸਫਰ ਕੀਤੇ ਸੀਗੇ ਪੈਸੇ, ਅਤੇ ਬਾਕੀ ਸਾਰਿਆਂ ਕੋਲ ਜੋ ਕਿਸੇ ਕੋਲ ਦਸ ਹਜ਼ਾਰ, ਕਿਸੇ ਕੋਲ ਵੀਹ ਹਜ਼ਾਰ, ਕਿਸੇ ਕੋਲ ਪੰਜਾਹ ਹਜ਼ਾਰ, ਸਾਰਿਆਂ ਕੋਲ ਉਹਨਾਂ ਨੇ ਕਢਾਏ ਆ। ਕੁਲਦੀਪ ਸਿੰਘ ਨਾਂ ਦਾ ਬੰਦਾ ਸੀ, ਕੁਲਦੀਪ ਕੁਮਾਰ ਦਾ।
ਤਾਂ ਜ਼ਰੂਰ ਤੁਹਾਡੀ ਉੱਥੇ ਸਾਈਬਰ ਸਟੇਸ਼ਨ ਨਾਲ ਗੱਲ ਹੋਈ ਹੈ ਜਾਂ ਜੇ ਅਧਿਕਾਰੀ ਨਾਲ ਗੱਲ ਹੋਈ ਹੈ, ਉਹਨਾਂ ਨੇ ਕੀ ਕਾਰਨ ਦੱਸਿਆ, ਜਿਹੜੀ ਇਹ ਜਿਹੜੀ ਅਕਾ ਜਿਹੜੀ ਅਮਾਉਂਟ ਜਿਹਦੇ ਖਾਤੇ ਵਿੱਚੋਂ ਕੱਢੀ ਗਈ ਆ, ਉਹ ਕਿਸ ਤਰੀਕੇ ਨਾਲ ਕੱਢੀ ਗਈ? ਜ਼ਰੂਰ ਆਪਾਂ ਜਿਹੜੇ ਦਰਸ਼ਕ ਦੇਖ ਰਹੇ ਉਹਨਾਂ ਨੂੰ ਸੁਚੇਤ ਕਰੀਏ।
ਉਹਦੇ ਨ ਉਹਨਾਂ ਦੇ ਨਾਲ ਕੋਈ ਬੰਦਾ ਸੀਗਾ, ਉਹ ਡਰਾਈਵਿੰਗ ਵਗੈਰਾ ਕਰਦਾ ਸੀਗਾ ਅਤੇ ਉਹ ਗੂਗਲ ਪੇ ਵਗੈਰਾ ਵਗੈਰਾ ਚਲਾਉਂਦੇ ਸੀ। ਉਹਨੂੰ ਏ ਟੀ ਐਮ ਦਾ ਪਾਸਵਰਡ ਪਤਾ ਸੀਗਾ ਅਤੇ ਉਹਨੇ ਫੋਨ ਉਹਦਾ ਚੋਰੀ ਕਰ ਲਿਆ। ਉਸ ਤੋਂ ਬਾਅਦ ਉਹਨੇ ਉਹਦੀ ਅਮਾਊਂਟ ਪੰਜਾਹ ਹਜ਼ਾਰ, ਲੱਖ, ਵੀਹ ਹਜ਼ਾਰ ਕ ਵੱਖ ਵੱਖ ਖਾਤਿਆਂ ਦੇ ਵਿੱਚ ਟਰਾਂਸਫਰ ਕਰਕੇ ਅਤੇ ਇਸ ਤਰੀਕੇ ਨਾਲ ਕਢਵਾਏ ਉਹਨੇ।
ਤੁਹਾਡੇ ਅਕਾਊਂਟ ਫਰੀਜ਼ ਕਰ ਦਿੱਤੇ ਗਏ ਨੇ?
ਹਾਂਜੀ ਸਰ।
ਤੇ ਜਿਹੜਾ ਤੁਹਾਡਾ ਅਕਾਊਂਟ ਫਰੀਜ਼ ਹੋ ਗਿਆ ਵਾ, ਇਹਦਾ ਹੁਣ ਹੱਲ ਕੀ ਦਿੱਤਾ ਗਿਆ ਹੈ ਜਾਂ ਬੈਂਕ ਨੇ ਕੀ ਜਵਾਬ ਦਿੱਤਾ ਜਾਂ ਕੀ ਅਗਲੀ ਕਾਰਵਾਈ ਹੈ?
ਹੈਲੋ ਸਰ, ਅਸੀਂ ਬੈਂਕ 'ਚ ਗਏ ਹਾਂ, ਬੈਂਕ ਵਾਲਿਆਂ ਨੇ ਕਿਹਾ, ਬੈਂਕ ਮੈਨੇਜਰ ਨੇ ਕਿਹਾ ਆ ਕਿ ਸਾਡੇ ਕੋਲ ਇਸ ਚੀਜ਼ ਦਾ ਕੋਈ ਹੱਲ ਨਹੀਂ ਆ, ਆਪਾਂ ਤੁਹਾਨੂੰ ਮਤਲਬ ਟ੍ਰਾਂਜੈਕਸ਼ਨ ਉਹਨਾਂ ਨੇ ਕੱਢ ਕੇ ਦੇ ਦਿੱਤੀ ਸਾਨੂੰ ਇੱਕ ਪੇਪਰ। ਉਹ ਕਹਿੰਦੇ ਸਾਈਬਰ ਸੈੱਲ 'ਚ ਜਾਓ, ਉੱਥੇ ਦਰਖਾਸਤ ਦਿਓ ਆਪਣੀ।
ਤੇ ਹਰਿਆਣੇ ਜਿਹੜੇ ਅਧਿਕਾਰੀ ਨੇ, ਉਹਨਾਂ ਤੁਹਾਨੂੰ ਹਰਿਆਣੇ ਬੁਲਾਇਆ ਜਾਂ ਇੱਥੇ ਕਿਹਾ ਕਿ ਤੁਹਾਡਾ ਇੱਥੇ ਨਿਪਟਾਰਾ ਹੋਏਗਾ?
ਨਹੀਂ ਸਰ, ਉਹਨਾਂ ਨੇ ਕਿਹਾ ਕਿ ਤੁਸੀਂ ਇੱਥੇ ਆ ਕੇ ਗੱਲ ਕਰੋ। ਹਰਿਆਣਾ ਪੁਲਿਸ ਜਿਹੜਾ ਐਸ ਐਚ ਓ ਸੀ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਆ। ਉਹਨਾਂ ਨੇ ਕਿਹਾ ਵੀ ਇੱਕ ਬੰਦੇ ਨਾਲ ਫਰੋਡ ਹੋਇਆ, ਜੋ ਵੀ ਉਹਦੀ ਅਮਾਊਂਟ ਆ, ਤਿੰਨ ਚਾਰ ਜਾਣੇ ਅੰਮ੍ਰਿਤਸਰ ਦੇ ਵਿੱਚ ਆ ਜਿਨ੍ਹਾਂ ਦੇ ਮਤਲਬ ਵੀ ਅਕਾਊਂਟ ਦੇ ਵਿੱਚ ਇਹਨਾਂ ਦੀ ਪੇਮੈਂਟ ਗਈ ਆ। ਸਾਡੇ ਅਕਾਊਂਟ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਆਇਆ ਇਹਨਾਂ ਦਾ, ਠੀਕ ਆ। ਉਹ ਸਾਨੂੰ ਸ਼ੋਅ ਵੀ ਹੋਣ ਦਿਆ ਕਿ ਪੰਜਾਹ ਹਜ਼ਾਰ ਰੁਪਈਆ ਆਇਆ ਵਾ, ਬਟ ਉਹਨਾਂ ਨੇ ਸਾਡਾ ਅਕਾਊਂਟ ਰਿਫਿਊਜ਼ ਕਰਤਾ। ਸਰ, ਸਾਡੀ ਇਹਦੇ ਵਿੱਚ ਕੋਈ ਗਲਤੀ ਨਹੀਂ ਆ, ਸਾਡਾ ਤਾਂ ਦੁਕਾਨਦਾਰੀ ਦਾ ਮਸਲਾ ਆ। ਸਾਡੇ ਕੋਲ ਕੋਈ ਸਾਡੇ ਕੋਲ ਹੁਣ ਪੰਜਾਹ ਗਾਹਕ ਹੁੰਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਾਨੂੰ ਕੋਈ ਜਿੰਨੇ ਗੂਗਲ ਪੇ ਕਰੂਗਾ, ਆਪਾਂ ਐਕਸਟਰਾ ਚਾਰਜਸ ਲੈ ਕੇ ਉਹਨਾਂ ਨੂੰ ਪੇਮੈਂਟ ਦੇ ਦੇਈਦੀ ਹੈ। ਇਹਦੇ ਵਿੱਚ ਹੁਣ ਕਿਸੇ ਦੇ ਮੂੰਹ 'ਤੇ ਥੋੜ੍ਹਾ ਨਾ ਲਿਖਿਆ ਹੁੰਦਾ ਕਿ ਇਹ ਬੰਦਾ ਚੋਰ ਆ।
ਇਹ ਚੀਜ਼।
ਕੀ ਹੁਣ ਹੁਣ ਹੱਲ ਕੀ ਮੰਗਦੇ ਹੋ ਇਹਦਾ, ਜਿਹੜਾ ਕੀ ਇਨਸਾਫ ਦੀ ਮੰਗ ਕਿਸ ਤਰੀਕੇ ਦੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਹੱਲ ਸਰ ਇਨਸਾਫ ਅਸੀਂ ਇਹੋ ਮੰਗਦੇ ਹਾਂ ਕਿ ਜਿਹੜਾ ਚੋਰ ਹੈ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਸਾਡੇ ਅਕਾਊਂਟ ਜਿਹੜੇ ਓਪਨ ਕੀਤੇ ਜਾਣ ਅਤੇ ਬਾਕੀ ਜਿਹੜੇ ਗਰੀਬ ਨਾਲ ਧੱਕਾ ਹੋਇਆ ਵਾ ਉਹਨੂੰ ਵੀ ਉਹਨੂੰ ਵੀ ਇਨਸਾਫ ਦਿੱਤਾ ਜਾਵੇ।
ਤੁਹਾਡੇ ਅਕਾਊਂਟ ਫਿਲਹਾਲ ਦੀ ਘੜੀ ਫਰੀਜ਼ ਕਰ ਦਿੱਤੇ ਗਏ ਨੇ?
ਹਾਂਜੀ ਸਰ, ਸਾਡੇ ਸਾਡੇ ਅਕਾਊਂਟ ਫਰੀਜ਼ ਆ।
ਸੋ ਜ਼ਰੂਰ ਇਹ ਸਨ ਹੈਰੀ ਟੈਲੀਕਾਮ, ਜਿਹੜੀ ਪਿੰਡ ਭੈਣੀ ਅੰਮ੍ਰਿਤਸਰ ਦੇ ਵਿੱਚ ਦੁਕਾਨ ਹੈ, ਜਿੱਥੋਂ ਦੇ ਦੁਕਾਨਦਾਰਾਂ ਦੇ ਜਿਹੜੇ ਅਕਾਊਂਟ ਫਰੀਜ਼ ਕਰ ਦਿੱਤੇ ਜਾਂਦੇ ਨੇ ਬੈਂਕਾਂ ਵੱਲੋਂ, ਜਦੋਂ ਪਤਾ ਲੱਗਦਾ ਕਿ ਉਹਨਾਂ ਦੇ ਅੱਬੇ ਜਿਹੜੇ ਬੈਂਕ ਅਕਾਊਂਟ ਦੇ ਵਿੱਚ ਜਿਹੜੀ ਅਮਾਉਂਟ ਆਈ ਹੈ, ਹਰਿਆਣੇ ਦੇ ਵਿੱਚੋਂ ਫਰਾਡ ਕਰਕੇ ਲਿਆਂਦੀ ਗਈ ਹੈ ਤੇ ਦੁਕਾਨਦਾਰ ਨੇ ਜਿਹੜੀ ਉਹ ਮਨੀ ਕੈਸ਼ ਅੱਗੇ ਦੇ ਦਿੱਤਾ ਹੈ। ਲੇਕਿਨ ਉਹ ਕਹਿੰਦੇ ਨੇ ਅੰਮ੍ਰਿਤਸਰ ਦੇ ਵਿੱਚ ਹੋਰ ਵੀ ਜਿਹੜੇ ਲੋਕਾਂ ਦੇ ਨਾਲ ਇਹ ਚੀਜ਼ ਵਾਪਰੀ ਹੈ। ਸੋ ਜ਼ਰੂਰ ਸੁਚੇਤ ਹੋਣ ਦੀ ਲੋੜ ਹੈ ਸਾਰੇ ਜਿਹੜੇ ਦਰਸ਼ਕ ਦੇਖ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਡਿਜੀਟਲ ਇੰਡੀਆ ਦਾ ਸੁਪਨਾ ਜਿਹੜਾ ਹੈ, ਉਹ ਕਿਤੇ ਨਾ ਕਿਤੇ ਦੁਕਾਨਦਾਰਾਂ ਲਈ ਹੈ, ਜਿਹੜੇ ਇਸ ਦਾ ਅ, ਜਿਹੜੀ ਵਰਤੋਂ ਕਰਦੇ ਨੇ ਉਹਨਾਂ ਲਈ ਨੁਕਸਾਨ ਵੀ ਨਜ਼ਰ ਆ ਰਿਹਾ। ਸੋ ਜ਼ਰੂਰ ਲ- ਲੋੜ ਹੈ ਸੁਚੇਤ ਹੋਣ ਦੀ। ਸੋ ਜੁੜੇ ਰਹੋ ਸਿਟੀ ਹੈਡਲਾਈਨਸ ਦੇ ਨਾਲ। ਮੈਂ ਦਾਨਿਸ਼, ਕੈਮਰਾਮੈਨ ਸ਼ਰਵਨ ਕੁਮਾਰ ਦੇ ਨਾਲ। ਧੰਨਵਾਦ।